ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਤੇ ਗੋਰੇ ਦੇ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਹਾਂ, ਤੇ ਬਾਈ ਦਾ ਜਿਹੜਾ ਘਰ ਆ ਦਾਣਾ ਮੰਡੀ ਦੇ ਬਿਲਕੁਲ ਨਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਠ ਨਗ ਦਿਖਾਉਣ ਜਾ ਰਹੇ ਹਾਂ, ਅੱਠੇ ਬਾਈ ਦੇ ਕੋਲੇ ਵਿਕਾਊ ਹੈ। ਸੋ ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਈ ਨੂੰ ਮਿੱਤਰੋ ਦੌਰਾ ਪੈਂਦਾ, ਤਾਂ ਕਰਕੇ ਇਲਾਜ ਦੀ ਖਾਤਰ ਪਸ਼ੂ ਵੇਚ ਰਿਹਾ ਵੀ ਇਹ ਮੁੜ ਕੇ ਸਾਂਭਦੇ ਨਹੀਂ। ਤੇ ਪੂਰੀ ਤਾਂ ਵੈਸੇ ਗੱਲਬਾਤ ਬਾਈ ਤੋਂ ਨਾਲ ਕਰਾਂਗੇ ਸਾਂਝੀ ਵੀ ਕਿਹੜੇ ਕਿਹੜੇ ਨਗ ਹੈ, ਉਹਦੀ ਆਪਾਂ ਤੁਹਾਨੂੰ ਡਿਟੇਲ ਦਿੰਦੇ ਜਾਂਦੇ ਹਾਂ। ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਜੀ ਤੇ ਪਲੂਣ ਵੈੜ ਗੱਭਣ, ਕੱਦ ਮਤਲਬ ਛੋਟਾ ਤੇ ਜਰਸੀ ਕ੍ਰੋਸ ਹੈ। ਦੂਜੇ ਨੰਬਰ ਤੇ ਤਾਜ਼ੀ ਸੂਈ ਮੱਝ ਹੈ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਜੀ, ਧਾਰ ਚੋਏ ਤੋਂ ਬਾਅਦ ਆਪਾਂ ਵੀਡੀਓ ਬਣਾ ਰਹੇ ਹਾਂ। ਤਾਜ਼ੀ ਸੂਈ ਹੈ, ਬੱਚਾ ਮਿੱਤਰੋ ਨਵਾਬ ਦਾ। ਤੇ ਇਹਦੇ ਥੱਲੇ ਕਿੰਨਾ ਦੁੱਧ ਸੀ ਜਾਂ ਕਿੰਨਾ ਹੈਗਾ, ਉਹਦੀ ਤਾਂ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਅੱਗੇ ਆ ਗਈ ਜੀ ਝੋਟੀ, ਇਹ ਵੀ ਗੱਭਣਾ ਮਿੱਤਰੋ। ਤੇ ਤੀਜੇ ਨੰਬਰ ਤੇ ਵੈੜ ਵੀ ਗੱਭਣਾ। ਤੇ ਚੌਥੇ ਨੰਬਰ ਤੇ ਹੈਗੀ ਹੈ ਕੱਟੀ, ਬਹੁਤ ਹੀ ਸੋਹਣੀ, ਕੱਦ ਕਾਠ ਸਰੀਰ ਪੱਖੋਂ ਵੀ ਸੋਹਣੀ ਹੈ। ਤੇ ਦੂਜੇ ਪਾਸੇ ਬਾਈ ਕੋਲੇ ਖੜੀਆਂ ਮਿੱਤਰੋ ਤੋਕੜਾਂ ਗਾਵਾਂ, ਤਿੰਨ ਤੋਕੜਾਂ ਗਾਵਾਂ ਨੇ। ਤੇ ਇਕੱਲੇ ਇਕੱਲੀ ਚੀਜ਼ ਦੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਿੰਨਾ ਕਿੰਨਾ ਦੁੱਧ ਹੈ। ਤੇ ਦੂਜੇ ਨੰਬਰ ਤੇ ਬਾਈ ਕਹਿੰਦਾ ਵੀ ਮੁੱਲ ਸਾਰਿਆਂ ਦਾ ਇਕੱਠਾ ਹੋਊਗਾ, ਤੇ ਜਿਹੜੇ ਭਰਾ ਨੇ ਕੋਈ ਲੈਣਾ, ਇੱਕ ਲੈਣਾ ਤਾਂ ਲੈ ਸਕਦਾ, ਊਂ ਵੈਸੇ ਤਾਂ ਸਾਰੇ ਬਾਈ ਕਹਿੰਦਾ ਵੀ ਇਕੱਠੇ ਵੇਚਣ ਵੇਚੂੰਗਾ। ਤੇ ਜੇਕਰ ਕਿਸੇ ਦੇ ਭਰਾ ਨੂੰ ਜਿਵੇਂ ਆਹ ਤਿੰਨ ਪਸੰਦ ਆਉਂਦੀਆਂ, ਉਹ ਚਾਰ ਪਸੰਦ ਆਉਂਦੀਆਂ, ਉਸ ਹਿਸਾਬ ਨਾਲ ਸੌਦਾ ਹੁੰਦਾ ਹੋਇਆ ਤਾਂ ਉਵੇਂ ਵੀ ਬਾਈ ਕਰ ਲਊਗਾ। ਬਾਈ ਗੋਰੇ ਨਾਲ ਗੱਲ ਕਰਦੇ ਹਾਂ ਤੇ ਇਕੱਲੇ ਇਕੱਲੇ ਪਸ਼ੂ ਦੀ ਆਪਾਂ ਡਿਟੇਲ ਦਿੰਦੇ ਜਾਵਾਂਗੇ ਵੀ ਕਿਹੜਾ ਸੂਆ, ਕਿੰਨਾ ਕਿੰਨਾ ਦੁੱਧ ਹੈ। ਹਾਂਜੀ ਬਾਈ ਗੋਰੇ, ਕੀ ਹਾਲ ਹੈ?
ਠੀਕ ਹੈ ਜੀ, ਜਮਾ।
ਠੀਕ ਹੈ ਸਿਹਤਾਂ? ਆਪਣੇ ਕੋਲੇ ਅੱਠ ਨਗ ਵਿਕਾਊ ਹੈ ਹਨਾ?
ਹਾਂਜੀ।
ਤੇ ਕਦੋਂ ਕੁ ਦਾ ਦੌਰਾ ਪੈਣ ਲੱਗਿਆ? ਪਹਿਲਾਂ ਦੌਰੇ ਬਾਰੇ ਦੱਸ ਦਿਓ। ਚਲੋ
ਦੌਰਾ ਤਾਂ ਮੈਨੂੰ ਯਾਰ ਨਿੱਕੇ ਹੁੰਦੇ ਨੂੰ ਪੈਣ ਲੱਗ ਗਿਆ ਜੀ।
ਹੁਣ ਕੀ ਕਹਿੰਦਾ ਡਾਕਟਰ?
ਹੁਣ ਡਾਕਟਰ ਕਹਿੰਦਾ ਵੀ ਦਾਖਲ ਹੋਣਾ ਪਊ, ਜਿੱਥੇ ਊਸ਼ਾ ਦਾ ਪੱਖਾ, ਫਲਾਣੇ ਕੋਲੋਂ ਦਾ ਪੋਚਾ, ਅੰਬੀ ਦਾ ਜੂਸ, ਉੱਥੇ ਜਾਣਾ ਪਊ।
ਠੀਕ ਹੈ, ਫਨੈਲ ਵਾਲੇ ਪੋਚੇ ਤੇ ਜਿੱਥੇ ਬਿੰਦ
ਹਾਂਜੀ ਹਾਂ, ਫਲਾਣੇ ਵਾਲੇ ਪੋਚੇ ਤੇ ਜਾਣਾ ਪਊ, ਅੰਬੀ ਦਾ ਜੂਸ ਉੱਥੇ ਪੈਣਾ ਪਊ, ਕਹਿੰਦੇ ਫੇਰ ਕੰਮ ਲੋਟ।
ਵੀ ਫੇਰ ਕਹਿੰਦੇ ਸੈੱਟ ਕਰ ਦਿਆਂਗੇ।
ਹਾਂ, ਤੇ ਬੰਦਾ ਰੱਖਦੇ ਆ, ਉਹ ਗੱਲ ਨਹੀਂ ਬਣਦੀ।
ਠੀਕ ਹੈ।
ਹਾਂਜੀ
ਹਾਂ, ਕਿਉਂ ਗੱਲ ਐ ਨਹੀਂ ਬਣਦੀ ਬਾਈ, ਤੂੜੀ ਸਾਣ ਕੇ ਪਾਉਂਦਾ ਮਿੱਤਰੋ। ਵੀਡੀਓ ਆਪਾਂ ਥੋੜ੍ਹੀ ਜਿਹੀ ਹਾਸੇ ਮਖੌਲ ਵਾਲੀ ਵੀ ਆ, ਤੇ ਜਿਵੇਂ ਅੰਬੀ ਦਾ ਜੂਸ ਤੇ ਕਹਿੰਦਾ ਫਨੈਲ ਦਾ ਪੋਚਾ। ਹਾਂ, ਕੋਈ ਵੀ ਬੰਦਾ ਮੈਨੂੰ ਏਰੀਏ ਦੇ ਵਿੱਚ ਕੋਈ ਤੂੜੀ ਸਾਣ ਕੇ ਦਿਸਿਆ ਨਹੀਂ, ਮੈਨੂੰ ਵੀ ਵਧੀਆ ਲੱਗਿਆ, ਕਿਉਂਕਿ ਚਲੋ ਸੰਭਾਈ ਤਾਂ ਪਸ਼ੂ ਨਗ ਵਾਲੇ ਆ, ਤਾਂ ਕਰਕੇ ਸੰਭਾਈ ਘੱਟ ਹੈ, ਤੇ ਊਂ ਤੂੜੀ ਮਿੱਤਰੋ ਸਾਣ ਕੇ ਪਾਉਂਦਾ ਹਨਾ।
ਹਾਂਜੀ ਸਾਂ,
ਤੇ ਹੋਰ ਕਿਵੇਂ ਸਿਹਤਾਂ?
ਇਹ ਤਾਂ ਠੀਕ ਹੈ ਜੀ।
ਅੱਜ ਆਪਾਂ ਪਹਿਲਾਂ ਸਿਰੇ ਤੋਂ ਚੱਲ ਗਏ, ਸਟਾਰਟ ਕਰੀਏ ਹਨਾ। ਉਹਦਾ ਕਿਹੜਾ ਸੂਆ, ਕਦੋਂ ਕੁ ਸੂਈ ਆ?
ਸੂਆ ਦੂਜਾ ਦੂਜਾ ਜੀ ਇਹਨਾਂ ਦਾ।
ਦੂਜਾ ਦੂਜਾ ਸੂਆ ਸੂਈਆਂ ਵੀ ਆ।
ਹਾਂਜੀ।
ਆਹ ਤਾਂ ਵੱਡੇ ਟਰਾਲੇ ਜਿੱਡੀ ਆ ਹਨਾ।
ਨਹੀਂ, ਹਾਂ ਦੂਜਾ ਜੀ ਵੀ।
ਇਹ ਵੀ ਦੂਜਾ, ਠੀਕ ਹੈ।
ਕੋਈ ਥਣਾ ਥਣਾ ਕਨੀਆਂ ਮਿੱਤਰੋ ਸਾਫ਼ ਹੈ, ਹਨਾ?
ਨਾ ਜਮੇ ਥਾਣੇ ਗਰੰਟੀ।
ਤੇ ਕਿ ਇਹ ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਇਹਨੂੰ ਹੋ ਗਏ ਬਾਈ ਆ ਬਾਰਾਂ ਦਿਨਾਂ ਦੇ ਸੂਈ ਨੂੰ, ਬੱਚਾ ਮਰ ਗਿਆ ਇਹਦਾ।
ਕਿੰਨ ਬੱਚਾ ਮਰ ਗਿਆ।
ਹੂੰ ਇਹ ਦੁੱਧ ਹੈਗਾ ਥੱਲੇ ਅੱਠ ਕਿਲੋ ਹੁਣ ਦੁੱਧ ਤੇ ਆ ਜੂ।
ਕਿੰਨਾ ਕੁ ਦੁੱਧ ਹੋ? ਅੱਠ ਕਿਲੋ। ਬੱਚ ਠੀਕ ਹੈ। ਬੱਚਾ ਕਹਿੰਦਾ ਬਾਈ ਕਹਿੰਦਾ ਮਰ ਗਿਆ ਵਾ, ਦੂਜੇ ਸੂਏ ਸੂਈ ਆ, ਅੱਠ ਕਿਲੋ ਦੁੱਧ ਆ। ਕੋਈ ਕੋਈ ਮਿੱਤਰੋ ਥਣਾ ਥਣਾ 'ਚ ਕੋਈ ਸਮੱਸਿਆ ਨਹੀਂ, ਸਾਫ਼ ਥਣਾ ਹੈ। ਤੇ ਆਹ ਵੱਡੇ ਕੱਦ ਕਾਠ ਵਾਲੀ ਆ। ਇਹਦੇ ਥੱਲੇ ਸੱਜਰ ਥੱਲੇ ਕਿੰਨਾ ਕੁ ਦੁੱਧ ਸੀ?
ਇਹ ਸੱਜਣ ਸੀਗਾ ਵੀਹ ਕਿਲੋ ਦੁੱਧ, ਗੱਪ ਤਾਂ ਨਹੀਂ ਵੱਜਦਾ ਚਾਲੀ ਕਿਲੋ ਕਹਿ ਦਈਏ, ਵੀਹ ਵੀਹ ਕੱਢਿਆ ਇਹਨੇ।
ਠੀਕ ਹੈ। ਹੁਣ ਹਾਂ, ਹੁਣ ਕਿੰਨਾ ਕੁ?
ਹੁਣ ਹੈਗਾ ਚੌਦਾਂ ਕਿਲੋ ਕੱਢ ਦੂੰਗੇ।
ਚੌਦਾਂ ਕਿਲੋ। ਠੀਕ ਹੈ। ਬੱਚਾ ਹੈ ਇਹਦਾ?
ਬੱਚਾ ਇਹਦਾ ਮਰ ਗਿਆ, ਬੱਚਾ ਜੀ।
ਓਕੇ। ਤੀਜੇ ਨੰਬਰ ਤੇ
ਇਹ ਇਹ ਵੀ ਆ ਪਹਿਲਾਂ ਨਹੀਂ, ਹਾਂ ਦੂਜਾ ਸੂਆ ਇਹਦਾ ਵੀ।
ਇਹ ਇਹ ਵੀ ਦੂਜਾ ਸੂਆ ਸੂਈ। ਠੀਕ ਹੈ। ਤੇ ਕਿੰਨਾ ਕੁ ਦੁੱਧ ਹੈ ਇਸ ਵਕਤ?
ਇਹਦੇ ਥੱਲੇ ਸੋਲਾਂ ਕਿਲੋ ਦੁੱਧ
ਵੀ ਜੇ ਕੋਈ ਦੋ ਟਾਈਮ ਚੋਣਾ ਚਾਹੁੰਦਾ ਹੋਵੇ?
ਚੋਲੇ
ਠੀਕ ਹੈ, ਤਸੱਲੀ ਆਪ ਵੀ ਕਰ ਸਕਦਾ।
ਹਾਂ ਕਰ ਸਕਦਾ।
ਵੀ ਵੈਸੇ ਵੀਡੀਓ ਜਿਹੜੀ ਮਿੱਤਰੋ ਆਪਾਂ ਵੀਡੀਓ ਬਣਾਈ ਆ ਧਾਰ ਤੋਂ ਬਾਅਦ ਬਣਾਈ ਆ, ਕਿਉਂਕਿ ਕੱਲ ਸ਼ਾਮ ਨੂੰ ਵੀਡੀਓ ਬਣਾਉਣੀ ਸੀ ਪਰ ਸਾਡਾ ਟਾਈਮ ਨਹੀਂ ਲੱਗਿਆ। ਤੇ ਹਾਂਜੀ, ਇਹਦਾ ਸੂਆ ਜੀ ਤੀਜਾ, ਤੀਜਾ ਸੂਆ ਸੂਈ ਵੀ ਆ।
ਇਹ ਹਾਂ ਤੀਜਾ,
ਕਦੋਂ ਕਦੀ ਸੂਈ ਆ?
ਇਹਨੂੰ ਪਰਸੋਂ ਹੋਈ ਹੈ ਜੀ ਇਹ।
ਮਗਰ ਬੱਚਾ ਨਵਾਬ ਦਾ ਹੈ, ਬਹੁਤ ਤਕੜਾ ਹਨਾ, ਮੋਟਾ ਸਮਿਆ ਵਾ ਪੂਰਾ ਹਨਾ।
ਹਾਂ ਨਮਾਬ ਦਾ ਕੱਟਾ ਹੈ ਜਮਾ
ਤੇ ਕਿੰਨਾ ਕੁ ਬੋਲਾ ਹੋਊ ਹੁਣ
ਬੜਾ ਅੱਠ ਕਿਲੋ ਹੈ ਜੀ, ਅੱਠ ਅੱਠ ਕਿਲੋ।
ਸੱਜਰ ਥੱਲੇ ਕਿੰਨਾ ਕੁ ਸੀ ਪਿਛਲੇ ਪਿਛਲੇ ਸੂਏ?
ਉਹ ਸੋਲਾਂ ਕਿਲੋ ਤੋਂ ਘਟਿਆ ਨਹੀਂ ਮੱਝ ਨੇ।
ਮੱਝ ਨੇ ਕਰ ਦੂਗੀ?
ਮਾ ਕਰੂ ਪਾਈ ਛੋਲੇ ਆਪੇ ਕਰੂ, ਛੋਲੇ ਛਾਲੇ ਪਾਏ ਆਪੇ ਕਰੂ।
ਓਕੇ। ਤੇ ਹਾਂਜੀ, ਹਾਂ, ਸਮਾਈ ਨਾਲ ਕਰੂ ਹਨਾ।
ਆ ਸਮਾਈ ਨਾ ਕਰੂ ਹੁਣ, ਐਂ ਤਾਂ ਨਹੀਂ ਕਰਦੀ।
ਹਾਂ, ਠੀਕ ਹੈ।
ਮੈਂ ਕਹਾਂ ਵੀ ਆਪ ਉੱਥੇ ਲਾ ਕੇ ਫੋਨ ਕੰਨਾਂ ਤੇ ਫਿਰਦਾ ਰਹਿ, ਵੀ ਤਾਂ ਨਹੀਂ ਕਰਦੀ।
ਹਾਂ, ਚਲੋ ਹੁਣ ਅੱਗੇ ਆ ਗਈ ਝੋਟੀ ਹੈ ਨਾ, ਵੱਡੇ ਕੱਦ ਕਾਠ ਵਾਲੀ।
ਹਾਂ ਇਹ ਝੋਟੀ ਹੈ ਜੀ।
ਇਹ ਕਿੰਨੇ ਕੁ ਚਿਰ ਦੀ ਗੱਭਣ ਹੈ?
ਇਹ ਢਾਈ ਕੁ ਮਹੀਨੇ ਗੱਭਣ ਬਾਈ ਇਹ।
ਚੈੱਕ ਪਾਸ ਹੈ?
ਹਾਂ ਚੱਕ ਪਾਸ ਹੋ ਜੂ, ਬੋਲੀ ਨਹੀਂ ਮੁੜ ਕੇ ਉਹ ਟੀਕਾ ਭਰਾਇਆ ਨਾ ਕਰਾਈ ਨਹੀਂ ਕਰ ਸਕਦਾ।
ਕਰਾਈ ਤਾਂ ਕਰਾਈ ਤਾਂ ਨਹੀਂ ਹਜੇ? ਆਪਦੀ ਤਸੱਲੀ ਕਰ ਸਕਦਾ। ਓਕੇ। ਕੱਦ ਕਾਠ ਮਿੱਤਰੋ ਬੇਲ ਫੁੱਲ ਹੈ ਤੇ ਢਾਈ ਕੁ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਆ। ਜਿਹੜਾ ਭਰਾ ਨੂੰ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਆਪਦੀ ਚੈੱਕ ਕਰਵਾ ਸਕਦੇ ਹੋ।
ਆ ਗਈ ਬੈਠ।
ਤੇ ਅੱਗੇ ਬੈੜ ਆ ਗਈ ਹਨਾ।
ਹਾਂਜੀ ਖੀਰੀ।
ਇਹ ਕਿੰਨੇ ਕੁ ਚਿਰ ਦੀ ਗੱਭਣ ਹੈ?
ਇਹ ਸੱਤ ਮਹੀਨਾ ਸੱਤਵਾਂ ਲੱਗ ਗਿਆ ਵੀਰੇ ਨੂੰ।
ਸੱਤਵਾਂ।
ਹੂੰ ਅਠਾਰਾਂ ਕੁ ਮਹੀਨੇ ਦੀ ਉਮਰ ਹੈ ਇਹਦੀ।
ਠੀਕ ਹੈ। ਅਠਾਰਾਂ ਕੁ ਮਹੀਨੇ ਦੀ ਉਮਰ ਹੈ, ਸੱਤਵਾਂ।
ਹਾਂਜੀ
ਕੱਦ ਕਾਠ ਬਹੁਤ ਕਰੀ ਖੜੀ ਹੈ ਨਾ।
ਹਾਂਜੀ
ਠੀਕ ਹੈ। ਅੱਗੇ ਆ ਗਈ ਕੱਟੀ ਹੈ ਨਾ, ਇਹ ਉਹਦੀ ਕੱਟੀ ਹੈ?
ਹਾਂ ਉਹਦੇ ਮੱਝ ਦੀ।
ਇਹ ਮਤਲਬ ਸਾਲ ਦੀ ਹੋ ਗਈ ਹੈ ਨਾ।
ਹਾਂ ਸਾਲ ਦੀ
ਠੀਕ ਹੈ। ਸਾਲ ਦੀ ਮਿੱਤਰੋ ਕੱਟੀ ਹੈ ਤੇ ਕੱਦ ਕਾਠ ਸੋਹਣਾ, ਕੋਈ ਛੋਟਾ ਨਹੀਂ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ ਹੈ ਨਾ।
ਨਾ।
ਤੇ ਫੇਸ ਕੁਆਲਿਟੀ ਸਿੰਗ ਵੀ ਮਿੱਤਰੋ ਸੋਹਣੇ ਬਣਾਊਗੀ, ਆਪਦੀ ਮਾਂ ਨਾਲ ਵੀ ਸੋਹਣੇ ਬਣਾਊ। ਵੈਸੇ ਤਾਂ ਮਾਂ ਦੇ ਵੀ ਕੁੰਡੇ ਆ ਤੇ ਇਹ ਉਦੋਂ ਵੀ ਚੰਗੇ ਮੇਰੇ ਹਿਸਾਬ ਨਾਲ ਬਣਾਊ, ਕਿਉਂਕਿ ਹੁਣੇ ਮੁੜ ਕੇ ਹੁਣ ਗਾਹਾਂ ਕਰਦੇ ਆ ਬੈੜ ਦੀ ਗੱਲ ਹਨਾ।
ਹਾਂਜੀ ਇਹਨੂੰ ਪੰਜਵਾਂ ਲੱਗਿਆ ਬਾਈ।
ਇਹ ਕਿੰਨੇ ਚਿਰ ਦੀ ਗੱਭਣ ਹੈ? ਤਾਂ ਕਰ ਛੋਟੀ ਥੋੜੀ ਛੋਟੀ ਸਮਰਾਤੀ ਹੈ ਨਾ।
ਇਹ ਆਪ ਧੱਕਾ ਬੜਾ ਕਰਿਆ ਜੀ ਨੇ, ਉਹ ਡਾਕਟਰ ਕਹਿੰਦੇ ਫੇਰ ਨਹੀਂ ਖਰਾਬ ਹੋ ਜੂ ਇਹ।
ਠੀਕ ਹੈ। ਹਾਂ, ਮੁੜ ਕੇ ਨਾ ਰਹਿੰਦੀਆਂ ਨਹੀਂ ਹਨਾ।
ਹੂੰ
ਤੇ ਇਹ ਇਹਦਾ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਦਾ ਰਿਕਾਰਡ ਵੀਹ ਕਿਲੋ ਸੀ।
ਓਕੇ, ਹੁਣ ਆਪਾਂ ਠੀਕ ਹੈ,
ਆ ਮੱਲੂ ਆ ਮੱਲੂ ਨੇ ਗਈ ਵੀ ਇਹਦੀ ਮਾਂ, ਮੱਲੂ ਨੇ ਪਤਾ ਲੈ ਲਓ।
ਓਕੇ, ਹੁਣ ਆਪਾਂ ਗੱਲ ਕਰਦੇ ਹਾਂ ਰੇਟ ਦੀ, ਹੈ ਨਾ? ਫਿਰ
ਰੇਟ ਵੀਰੇ ਪੰਜ ਲੱਖ ਰੁਪਇਆ ਹੁਕਮ ਪੁੱਕਾ ਹੀ ਆ।
ਸਾਰਿਆਂ ਦਾ
ਹਾਂ, ਕੱਲੀ ਕੱਲੀ ਕੁੱਲੀ ਬਾਰੇ ਖੁਸ਼ੀ ਆਵੇ, ਖੁਸ਼ੀ ਫੋਨ ਲਾਵੇ।
ਨਹੀਂ, ਜੇ ਦੋ ਦੋ ਤਿੰਨ ਤਿੰਨ ਲੈਣਾ ਚਾਹੁੰਦਾ ਹੋਵੇ ਫਿਰ ਤਾਂ ਠੀਕ ਹੈ। ਮੰਨ ਲਓ ਜਿਵੇਂ ਹੁਣ ਅਗਲੇ ਨੇ ਆਹ ਤਿੰਨ ਲੈ ਲਈਆਂ ਹੈ,
ਨਹੀਂ ਉਹ ਨਹੀਂ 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 ਦੇਣੀਆਂ ਸਾਰੀਆਂ ਹੀ ਆ। ਉਹ ਫਿਰ ਇੱਕ ਦੋ ਰਹਿ ਗਈਆਂ ਫਿਰ ਮੈਨੂੰ ਮੈਂ ਤਾਂ ਫਿਰ ਵਿੱਚ ਰਹਿ ਗਿਆ।
ਹਾਂ ਨਹੀਂ ਵਿਕ ਤਾਂ ਸਾਰੀਆਂ ਜਾਣਗੀਆਂ।
ਇਹ ਮੈਨੂੰ ਅੰਬੀ ਦਾ ਜੂਸ ਨਹੀਂ ਮਿਲਣਾ, ਦੇਣੀਆਂ ਤਾਂ ਸਾਰੀਆਂ ਹੀ ਦੇਣੀਆਂ। ਮੈਂ ਮੈਂ ਅੰਬੀ ਦਾ ਜੂਸ ਪੀਣਾ ਤਾਂ ਹੁੰਦਾ ਹੀ ਹੈ।
ਜਿਹੜਾ ਪੋਚਾ ਪੋਚੇ ਵਾਲੇ ਤੇ ਫਨੈਲ ਦੇ ਪੋਚੇ ਵਾਲੇ ਕੋਲੇ ਕੱਢਣਾ ਪੈਟਣਾ ਸਮੈਲ ਲੈਣੀ ਆ,
ਹਾਂ, ਫਲੈਨ ਦਾ ਪੋਚਾ, ਅੰਬੀ ਦਾ ਜੂਸ, ਊਸ਼ਾ ਦਾ ਪੱਖਾ, ਉਹਦੇ ਉੱਥੇ ਜਾਣਾ।
ਬੈੱਡ ਬੈੱਡ ਤੇ ਲੈਣੇ ਆ ਨਜ਼ਾਰੇ ਕਿੰਨਾ।
ਹਾਂ, ਇਹ ਹੁਣ ਤਾਂ ਤਾਂ ਹੁਣ ਤੇ ਤੜਕੇ ਤਿਆਰ ਆ ਵਿਕਣ ਨੂੰ।
ਹਾਂ
ਇਹਦਾ ਗੱਲ ਮੰਨਦਾ ਨਾ ਤੂੰ, ਜਿਹੜੇ ਹੁਣ ਮਗਰ ਰਹਿ ਗਿਆ ਫਿਰ ਉਹ ਉਹ ਔਖਾ।
ਠੀਕ ਹੈ, ਉਹ ਹਾਂ ਵੀ ਕੋਈ ਬੰਦਾ ਚਕੋਤਾ ਹੀ ਕਰਦਾ ਹੋਵੇ,
ਹਾਂ, ਇਕੱਠਿਆਂ ਸਾਰਿਆਂ ਦਾ ਪੰਜ ਲੱਖ ਰੁਪਈਆ।
ਠੀਕ ਹੈ,
ਫੋਨ ਵੀ ਤਾਂ ਹੀ ਲਾਏ ਬਾਈ ਬਣ ਕੇ ਯਾਰ, ਜੇ ਸਾਰੀਆਂ ਲੈਣੀਆਂ।
ਜਾਂ ਕੋਈ ਰਾਏ ਬਣਾ ਕੇ ਆ ਜਾਣਾ ਵੀ ਮੈਂ ਵੀ ਦੋ ਬੰਦੇ ਕਹਿੰਦੇ ਵੀ ਮੰਨ ਲਾ ਮੈਂ ਗਾਂਆਂ ਲੈ ਲਊ, ਕੋਈ ਕਹਿੰਦਾ ਵੀ ਮੈਂ ਆਹ ਲੈ ਲਊ, ਹੈ ਨਾ, ਵੀ ਸੌਦਾ ਇਕੱਠਾ ਕਰ ਲਿਆ ਕੇ ਉਹ ਆਪਦਾ ਅਗਲੇ ਨੇ ਤੱਕ ਲਾ ਲੇ ਵੀ ਆਹ ਇੰਨੇ ਕੁ ਦਾ ਪਸ਼ੂ, ਆਹ ਇੰਨੇ ਕੁ ਦਾ, ਹੈ ਨਾ।
ਹਾਂ, ਰਾਏ ਬਣਾ ਕੇ। ਹਾਂ ਬਿਲਕੁਲ ਇਕੱਠਾ ਕਰ ਲਈ। ਹਾਂਜੀ,
ਅਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਸੌ ਸੰਤਾਲੀ ਤੇ ਚੁਰੰਜਾ ਸੱਤ ਸੌ ਅਠਾਈ ਤੇ ਚੁਰੰਜਾ ਸੱਤ ਸੌ ਅਠਾਈ।
ਹਾਂ, ਨ ਨੜਿਨਵੇਂ ਇੱਕ ਸੰਤਾਲੀ ਚੁਰੰਜਾ ਸੱਤ ਸੌ ਅਠਾਈ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਸਾਰੇ ਪਸ਼ੂਆਂ ਦੀ, ਉਹੀ ਬਾਈ ਕਹਿੰਦਾ ਵੀ ਫੋਨ ਕਰੇ, ਜਾਂ ਕੋਈ ਭਰਾ ਦੋ ਭਰਾ ਇਕੱਠੇ ਹੋ ਜਾਂਦੇ ਆ, ਕੋਈ ਕਹਿੰਦਾ ਵੀ ਆਪਾਂ ਤਿੰਨੇ ਗਾਂਆਂ ਲੈ ਲਾਂਗੇ, ਕੋਈ ਕਹਿੰਦਾ ਵੀ ਆਹ ਤਿੰਨੇ ਚਾਰੇ ਪਸ਼ੂ ਇਕੱਠੇ ਲੈ ਲਾਂਗੇ, ਕਿਉਂਕਿ ਬਾਈ ਕਹਿੰਦਾ ਵੀ ਦੇਣੇ ਇਕੱਠੇ ਆ, ਕਿਉਂਕਿ ਫੇਰ ਹੀ ਅੰਬੀ ਦਾ ਜੂਸ ਪੀਤਾ ਜਾਊ ਅਤੇ ਊਸ਼ਾ ਦੇ ਪੱਖੇ ਥੱਲੇ ਹਵਾ ਲਈ ਜਾਊਗੀ ਅਤੇ ਫਨੈਲ ਵਾਲੇ ਪੋਚੇ ਦੀ ਸਮੈਲ ਆਊ, ਹੈ ਨਾ। ਠੀਕ ਹੈ, ਫੇਰ ਹੀ ਆਊ, ਹੈ ਨਾ।
ਹੂੰ, ਫੇਰ ਇਹਨਾਂ ਸੁਰਤ ਘਰੇ ਰਹੂ ਨਾ, ਚੱਕਰ ਤਾਂ ਫਿਰ ਸੁਰਤ ਘਰੇ ਰਹੂ, ਪੈਣ ਦਾ ਨਜ਼ਾਰਾ ਨਹੀਂ ਨਾ ਆਉਂਦਾ।
ਹਾਂਜੀ, ਫਿਰ ਸੁਰਤ ਘਰੇ ਰਹੂ, ਹੈ ਨਾ। ਹਾਂ, ਜਿਹੜੀ ਰੈਸਟ ਕਰਨੀ ਆ ਛੇ ਮਹੀਨੇ ਦੋ ਮਹੀਨੇ, ਹੈ ਨਾ।
ਹਾਂ, ਫਿਰ ਆਪੇ ਦਾ ਮੁੱਲ ਪੀ ਜਾਣਗੇ, ਆਪਾਂ ਆਰਾਮ ਨਾਲ ਪੈ ਜਾਂਗੇ। ਬਾਣ ਵੀ ਠੇਕੇ ਤੇ ਲਾਇਆ ਵਾਧਾ ਰਹਿ ਗਿਆ, ਇਹ ਵੀ ਲਾ ਦੂੰ ਮੈਂ।
ਕਿੰਨੇ ਚਿਰ ਕਿੰਨੇ ਚਿਰ ਕਿਹਾ ਡਾਕਟਰਾਂ ਨੇ ਬੈਠਣ ਪੈਣ ਨੂੰ?
ਉਹਦਾ ਦੇਖੋ ਭਾਈ, ਹੁਣ ਸਿਰ ਦਾ ਕਰਨਾ ਆਪਰੇਸ਼ਨ ਯਾਰ।
ਆਪਰੇਸ਼ਨ ਕਰਨਾ, ਠੀਕ ਆ, ਚਲੋ।
ਹੂੰ, ਇਹਦਾ ਹੁਣ ਰਾਸ ਵਾਲੀ ਦੀ ਲੋੜ ਵੀ ਆ ਸਕਦਾ ਨਹੀਂ, ਰੱਬ ਗਾਹਾਂ ਵੀ ਜਾ ਸਕਦਾ।
ਨਹੀਂ ਨਹੀਂ ਐਂ ਤਾਂ ਕਿੱਥੇ, ਚਲੋ ਪਰਮਾਤਮਾ ਸੈੱਟ ਹੀ ਕਰੂਗਾ, ਕਿਉਂ ਟੈਨਸ਼ਨ ਲੈਣਾ।
ਇਹਦਾ ਮਹਾਰਾਜ ਨੂੰ ਪਤਾ ਐਵੇਂ ਕੰਮ ਜਿਹੜਾ ਨਾ ਬੇਈਮਾਨੀ ਕਰੀ ਹੋਈ ਕਿਸੇ ਨਾਲ, ਇਹਦਾ ਮੁੜਿਆ ਆਵਾਂਗੇ, ਜੇ ਕਰੀ ਹੋਈ ਫਿਰ ਭਾਈ ਜੈ ਮਾਤਾ ਦੀ।
ਹਾਂ ਹਾਂ ਚਲੋ ਠੀਕ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਮਿੱਤਰੋ, ਹਾਸੀ ਮਜ਼ਾਕ ਵਾਲੀ ਵੀਡੀਓ ਅਸੀਂ ਕੋਈ ਕਈ ਵਾਰ ਕੋਈ ਗਲਤ ਕਮੈਂਟ ਨਾ ਕਰਿਓ, ਕਿਉਂਕਿ ਜ਼ਿੰਦਗੀ ਹੈ, ਅਤੇ ਕਿਉਂਕਿ ਜਦੋਂ ਆਪਰੇਸ਼ਨ ਹੁੰਦਾ ਨਾ ਉਦੋਂ ਇੱਕ ਪਾਸਾ ਹੁੰਦਾ, ਦੂਜੇ ਪਾਸੇ ਵੀ ਜਾ ਵੜਦਾ ਹੁੰਦਾ ਅਤੇ ਨਹੀਂ ਇੱਧਰ ਵੜਿਆ ਹੁੰਦਾ, ਫਿਰ ਵਿਚਾਲੇ ਜੇ ਬੰਦਾ ਲੌਂਕਦਾ ਨਹੀਂ।
ਨਾ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਗਲਤ ਨਹੀਂ, ਸੱਚੀ ਜਮ ਨਾ ਜਮੇ।
ਹਾਂ, ਹੈ ਨਾ, ਅਤੇ ਕਿਉਂਕਿ ਗੱਲ ਸੱਚਾਈ ਆ, ਹੈ ਨਾ, ਕੋਈ ਝੂਠ ਨਹੀਂ ਇਹਦੇ ਵਿੱਚ। ਹਾਂ, ਸੋ ਸਾਰੇ ਵੀਰਾਂ ਦਾ ਧੰਨਵਾਦ।